ਲਓ ਵੀ ਮਿੱਤਰੋ, ਅੱਜ ਪਿੰਡ ਦੁੱਮਣੇ ਦੀ ਧਰਤੀ ਦੇ ਉੱਤੇ ਕਬੂਤਰ ਉੱਡ ਗਏ ਦੋ ਘੱਟ ਪੰਜਾਹ, ਅਠਤਾਲੀ ਕਬੂਤਰ ਉੱਡ ਗਏ, ਜਿਹਨੂੰ ਪੰਜਾਬੀ ਦੇ ਵਿੱਚ ਅਠਤਾਲੀ ਕਹਿੰਦੇ ਆ। ਤੇ ਪਿੰਡ ਦੀ ਲੋਕੇਸ਼ਨ ਦੇਖੋ, ਆਹ ਦੇਖੋ ਪੁਰਾਣੇ ਵਿਰਾਸਤੀ ਮਕਾਨ, ਇੱਥੋਂ ਯਾਦਾਂ ਜੁੜਦੀਆਂ ਜਿਹੜੀਆਂ ਲਾਹੌਰ ਪਾਕਿਸਤਾਨ ਦੇ ਵਿੱਚ ਰਹਿ ਗਈਆਂ। ਆਹ ਦੇਖੋ ਬੈਠੇ ਮੋਰ, ਪਾਉਂਦੇ ਆ ਹਵੇਲੀਆਂ ਦੇ ਮੋਰ ਪਹਿਲਾਂ, ਐਂ ਗੱਲਾਂ ਬਾਤਾਂ ਨੇ। ਪਿੰਡ ਦੁੱਮਣਾ ਕੇ ਜ਼ਿਲ੍ਹਾ ਰੋਪੜ, ਲਾਗੇ ਮੋਰਿੰਡਾ ਮੇਰੇ ਵੀਰੋ, ਤੇ ਕਬੂਤਰ ਉੱਡ ਗਏ ਅਠਤਾਲੀ। ਰੌਣਕਾਂ ਬੰਨੀਆਂ ਪਈਆਂ ਨੇ, ਵੀਰ ਸਾਰੇ ਉੱਧਰ ਬੈਠੇ ਨੇ। ਤੇ ਪਿੰਡ ਦੀ ਲੋਕੇਸ਼ਨ ਇੱਕ ਨੰਬਰ ਆ, ਤੇ ਕਬੂਤਰ ਕੈਪਚਰ ਕਰ ਲੈਂਦੇ ਆ ਭਾਈ ਜੀ ਹੁੰਦੇ ਆ। ਸ਼ੌਂਕ ਦੇਖ ਲਓ ਮਿੱਤਰੋ, ਕਿੱਥੇ ਤੋਂ ਕਿੱਥੇ ਪਹੁੰਚ ਗਿਆ। ਬਣਾਈ ਹੋਈ ਆ ਬੰਦਿਆਂ ਨੇ ਗੱਲਬਾਤ, ਐਂ ਆ ਗੱਲਾਂ।